ਕੰਗਨਾ ਰਣੌਤ ਵਾਰੀ-ਵਾਰੀ ਇਹ ਸ਼ਬਦ ਕਿ ਪੰਜਾਬੀ ਜਿਹੜੇ ਨੌਜਵਾਨ ਨਸ਼ੇੜੀ ਨੇ, ਹਿਮਾਚਲ ਆ ਕੇ ਡਰੱਗਸ ਲੈਂਦੇ ਨੇ, ਚਿੱਟਾ ਪੀਂਦੇ ਨੇ।
ਕਿਹੜੇ ਸੂਬੇ 'ਚ ਨਹੀਂ ਨਸ਼ਾ ਨਸ਼ਾ ਹੈਗਾ? ਕਿਹੜੀ ਕੰਟਰੀ 'ਚ ਨਸ਼ਾ ਨਹੀਂ ਹੈਗਾ? ਹਿਮਾਚਲ ਚਿੱਟਾ ਵੇਚਦੇ ਨੇ ਉਹ, ਤਾਂ ਹੀ ਉੱਥੇ ਜਾ ਕੇ ਚਿੱਟਾ ਪੀਂਦੇ। ਉਹ ਕਿੱਥੋਂ ਲੈ ਕੇ ਜਾਂਦੇ? ਇੱਥੋਂ ਬੋਰੀਆਂ ਭਰ ਕੇ ਜਾਂਦੇ ਨੇ। ਇਹ ਚਾਹੁੰਦੀ ਆ ਵੀ ਕੋਈ ਨਾ ਕੋਈ ਸਿੰਘ ਕਾਰਵਾਈ ਇਹ 'ਤੇ ਕਰੇ, ਪਰ ਸਿੱਖ ਅਜੇ ਸੋਚੀ ਜਾਂਦੇ ਨੇ ਵੀ ਕਾਹਨੂੰ, ਮੁੜ ਕੇ ਇਹਨਾਂ ਸਾਨੂੰ ਅੱਤਵਾਦੀ ਕਹਿ ਦੇਣਾ ਵੀ ਅੱਤਵਾਦੀ ਆ। ਜਿਹੜੀ ਸਰਕਾਰ ਹੈ ਨਾ, ਪੂਰੀ ਸਹਿ ਸਰਕਾਰ ਦੀ, ਤੇ ਕੋਈ ਬੇਅੰਤ ਸਿੰਘ, ਸਤਵੰਤ ਸਿੰਘ ਆ ਜਾਊਗਾ ਫਿਰ ਨਾ ਬਣੇ।
ਹੂੰ
ਆਪਦੇ ਆਪ ਨੂੰ ਇੰਦਰਾ ਗਾਂਧੀ ਸਾਬਤ ਕਰਨਾ ਚਾਹੁੰਦੀ ਹੈ ਇਹ। ਮੈਂ ਹਰਿਆਣਾ ਦੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ, ਭਾਜਪਾ ਨੂੰ ਵੋਟ ਨਾ ਪਾਓ।
ਹੂੰ
ਇਹਨਾਂ ਦਾ ਭੁਲੇਖਾ ਕੱਢ ਦਿਓ ਵੀ ਜਿਹੜਾ ਇਹ ਰਾਮ ਰਹੀਮ ਆ ਲੰਡੂ ਬੰਦਾ, ਤੇ ਇਹਦਾ ਭੁਲੇਖਾ ਵੀ ਇਹ ਇਹਦੇ ਕਰਕੇ ਅਸੀਂ ਜਿੱਤ ਜਾਂਗੇ।
ਹੂੰ
ਇਹ ਭੁਲੇਖਾ ਹੁਣ ਪੰਜਾਬ ਜਿਹੜੇ ਹਰਿਆਣੇ ਦੇ ਲੋਕ ਉਹ ਕੱਢਣਗੇ ਇਹਨਾਂ ਦਾ।
ਇਕੱਠ ਸੱਦਿਆ ਹੋਇਆ, ਸਤਸੰਗ ਸੱਦੀ ਹੋਈ ਹੈ, ਲੋਕ ਜਾਣਗੇ ਹੁਣ ਵੱਡੀ ਗਿਣਤੀ ਦੇ ਵਿੱਚ। ਇੱਕ ਪਾਸੇ ਵੋਟਾਂ, ਦੂਜੇ ਪਾਸੇ ਉੱਥੇ ਇਕੱਠ।
ਦੇਖੋ, ਜਦੋਂ ਉਹਦੇ ਵਿੱਚ ਲਿਖਿਆ ਵੀ ਚੋਣ ਜਾਬਤਾ ਲੱਗਿਆ, ਕੋਈ ਇਕੱਠ ਨਹੀਂ ਕਰ ਸਕਦਾ, ਫਿਰ ਉਹ ਕਿਵੇਂ ਇਕੱਠ ਕਰ ਸਕਦਾ?
ਹੂੰ
ਸਰਕਾਰ ਦੀ ਸਹਿਮਤੀ ਹੈ ਨਾ ਸੈਂਟਰ ਦੀ।
ਵਾਰੀ-ਵਾਰੀ ਇਹ ਗੱਲਾਂ ਕਹਿਣੀਆਂ ਪੰਜਾਬ ਮਾੜਾ ਹੈ, ਪੰਜਾਬ ਦੇ ਨੌਜਵਾਨ ਮਾੜੇ ਨੇ, ਨਸ਼ੇੜੀ ਨੇ, ਲਗਾਤਾਰ ਸਵਾਲ ਚੁੱਕਣੇ, ਇਹ ਬਰਦਾਸ਼ਤ ਚੀਜ਼ਾਂ ਨਹੀਂ ਹੋ ਸਕਦੀਆਂ, ਇਹ ਕਹਿੰਦੇ ਨਜ਼ਰ ਆ ਰਹੇ ਨੇ ਪੰਜਾਬ ਵਾਲੇ। ਟਿੱਪਣੀਆਂ ਕੌਣ ਕਰ ਰਿਹਾ? ਕੰਗਨਾ ਰਣੌਤ ਟਿੱਪਣੀਆਂ ਕਰ ਰਹੀ ਹੈ, ਮੈਂਬਰ ਆਫ ਪਾਰਲੀਮੈਂਟ ਨੇ। ਹਾਲਾਂਕਿ ਹਰਜੀਤ ਗਰੇਵਾਲ ਨੇ ਵੀ ਕਹਿ ਦਿੱਤਾ ਕਿ ਮੰਡੀ ਵਾਲਿਆਂ ਨੇ ਗਲਤੀ ਕਰ ਲਈ ਉਸ ਨੂੰ ਐਮਪੀ ਬਣਾ ਕੇ। ਹੁਣ ਫਿਰ ਵਿਵਾਦਿਤ ਬਿਆਨ ਦਿੱਤੇ ਨੇ ਪੰਜਾਬ ਨੂੰ ਲੈ ਕੇ, ਪੰਜਾਬ ਦੇ ਨੌਜਵਾਨੀ ਨੂੰ ਲੈ ਕੇ ਕਿ ਨਸ਼ੇੜੀ ਨੇ, ਹਿਮਾਚਲ 'ਚ ਆ ਕੇ ਡਰੱਗ ਲੈਂਦੇ ਨੇ, ਦਾਰੂਆਂ ਪੀਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਉਗਰਵਾਦੀ ਨੇ, ਅਜਿਹੇ ਸ਼ਬਦ ਵਰਤੇ ਗਏ ਨੇ। ਗੱਲਬਾਤ ਕਰਾਂਗੇ, ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲਗਾਤਾਰ ਟਿੱਪਣੀਆਂ ਆ ਰਹੀਆਂ ਨੇ ਕੰਗਨਾ ਰਣੌਤ ਵੱਲੋਂ। ਹਾਲਾਂਕਿ ਬੀਜੇਪੀ ਦੇ ਲੀਡਰ ਕਈ ਨੇ ਉਸ ਤੋਂ ਕਿਨਾਰਾ ਕਰ ਰਹੇ ਨੇ ਕਿ ਸਾਡੇ ਬੋਲ ਨਹੀਂ ਹੈਗੇ, ਸਾਡੇ ਸ਼ਬਦ ਨਹੀਂ ਹੈਗੇ, ਸਾਡੀ ਪਾਰਟੀ ਦੇ ਸ਼ਬਦ ਨਹੀਂ ਹੈਗੇ। ਕੰਗਨਾ ਰਣੌਤ ਵਾਰੀ-ਵਾਰੀ ਇਹ ਸ਼ਬਦ ਕਿ ਪੰਜਾਬੀ ਜਿਹੜੇ ਨੌਜਵਾਨ ਨਸ਼ੇੜੀ ਨੇ, ਹਿਮਾਚਲ ਆ ਕੇ ਡਰੱਗਸ ਲੈਂਦੇ ਨੇ, ਚਿੱਟਾ ਪੀਂਦੇ ਨੇ, ਐਵੇਂ ਦੀਆਂ ਗੱਲਾਂ ਕਹਿ ਰਹੀਆਂ। ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੰਗਣਾ ਨਾ, ਉਹਦਾ ਤਾਂ ਬਹੁਤ ਦਿਮਾਗ ਖਰਾਬ ਹੋ ਗਿਆ।
ਹੂੰ
ਉਹ ਹਮੇਸ਼ਾ ਪੰਜਾਬ ਨੂੰ, ਕਿਸਾਨੀ ਨੂੰ, ਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਭੰਡਦੀ ਹੋਈ ਰਹਿੰਦੀ ਹਰ ਟਾਈਮ।
ਹੂੰ
ਉਹਨੂੰ ਬਹੁਤੇ ਜ਼ਿਆਦਾ ਬੁਰੇ ਲੱਗਦੇ ਨੇ ਪੰਜਾਬੀ, ਪਰ ਉਹਨੂੰ ਇਹ ਨਹੀਂ ਪਤਾ ਵੀ ਪੰਜਾਬ ਵਾਲਿਆਂ ਦੀ ਹੋਣ ਕਰਕੇ ਹੀ ਜੇ ਤੁਸੀਂ ਬਚੇ ਫਿਰਦੇ ਹੋ। ਜਿਹੜੀ ਤੂੰ ਐਮ ਪੀ ਬਣੀ ਆ, ਇਹ ਪੰਜਾਬ ਕਰਕੇ ਹੀ ਆ।
ਹੂੰ ਹੂੰ
ਜੇ ਬਾਰਡਰਾਂ 'ਤੇ ਸਾਡੇ ਸਿੱਖ ਬੈਠੇ ਨੇ ਨਾ, ਉੱਥੇ ਨੌਜਵਾਨ ਮਿਲਟਰੀ ਦੇ ਵਿੱਚ ਨੇ, ਉਹ ਇਹ ਭਾਰਤੀ ਰਖਵਾਲੀ ਕਰਦੇ ਨੇ ਸਰਹੱਦਾਂ ਦੇ ਉੱਤੇ।
ਹੂੰ
ਇੱਕ ਕੱਲ੍ਹ ਮੈਂ ਵੀਡੀਓ ਦੇਖ ਰਿਹਾ ਸੀਗਾ ਅਤੇ ਉਹਦੀ ਬਹੁਤ ਸਾਰੀਆਂ ਜਿਹੜੀਆਂ ਹੈ ਨਾ ਚਰਚਾ ਹੋ ਰਹੀ ਹੈ ਉਸ ਵੀਡੀਓ ਦੀ। ਉਹ ਵੀਡੀਓ ਆ ਵੀ ਇਹ ਫੌਜੀ ਨੇ ਜਿਹੜੇ ਸਾਡੇ ਉੱਥੇ ਸਰਹੱਦ ਦੇ ਉੱਤੇ ਚਾਈਨਾ ਦੇ ਉੱਤੇ ਤਾਇਨਾਤ ਕੀਤੇ, ਬਹੁਤ ਸੋਹਣੀ ਵੀਡੀਓ ਬਣਾਈ ਹੋਈ ਉਹਨਾਂ ਨੇ।
ਹੂੰ
ਅਤੇ ਉਹ ਉੱਥੇ ਗੁਰਦੁਆਰਾ ਸਾਹਿਬ ਬਣਾਤਾ, ਨਿਸ਼ਾਨ ਸਾਹਿਬ ਝੁਲਾਤਾ।
ਹੂੰ
ਅਤੇ ਉਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਸੀ ਵੀ ਜਿਹੜੀ ਚਾਈਨਾ ਫੌਜ ਆ, ਉਹ ਚਾਈਨੀਜ਼ ਨੇ, ਉਹ ਕਿਸੇ ਤੋਂ ਨਹੀਂ ਡਰਦੇ ਇਹਨਾਂ ਤੋਂ, ਜਿੰਨੀ ਸਾਰੇ ਭਾਰਤ ਦੀ ਫੌਜ ਇੱਕ ਪਾਸੇ, ਸਿੱਖ ਰੈਜੀਮੈਂਟ ਇੱਕ ਪਾਸੇ, ਵੀ ਉਹ ਸਿੱਖਾਂ ਨੂੰ ਫਿਰ ਭੇਜਦੇ ਨੇ।
ਹੂੰ
ਹੁਣ ਉਹਨਾਂ ਨੇ ਉੱਥੇ ਨਿਸ਼ਾਨ ਸਾਹਿਬ ਝੁਲਾ ਤਾ, ਗੁਰਦੁਆਰਾ ਬਣਾ ਤਾ, ਅਤੇ ਉਹ ਵਾ ਖੁਸ਼ ਨੇ ਵੀ ਕੋਈ ਗੱਲ ਨਹੀਂ, ਸਾਨੂੰ ਇਹਨਾਂ ਨਾਲ ਕੋਈ ਲੜਾਈ, ਅਤੇ ਸਤਿਕਾਰ ਬਹੁਤ ਕਰਦੇ ਨੇ ਚਾਈਨੀਜ਼ ਸਰਦਾਰ ਸਰਦਾਰ ਸਰਦਾਰਾਂ ਦਾ, ਸਿੱਖਾਂ ਦਾ ਸਰ ਸਤਿਕਾਰ ਕਰਦੇ ਨੇ, ਉਹ ਦੱਸ ਰਿਹਾ ਸੀ ਸਾਰੇ ਹੀ।
ਹੂੰ ਹੂੰ
ਅਤੇ ਜਦੋਂ ਕੋਈ ਹੋਰ ਜਾਂਦਾ ਫਿਰ ਉਹਨਾਂ ਨਾਲ ਉਹ ਖੜ੍ਹਦੇ ਵੀ ਨਹੀਂ ਉਹਨਾਂ ਮੂਹਰੇ, ਸਿੱਖ ਹੀ ਅੜ ਸਕਦੇ ਨੇ। ਇਸ ਕਰਕੇ ਜਿਹੜੀ ਉੱਥੇ ਅੱਜ ਜਿਹੜੇ ਸਾਡੇ ਨੌਜਵਾਨ ਭਰਤੀ ਨੇ ਫੌਜ ਦੇ ਵਿੱਚ, ਹੁਣ ਉਹ ਸਾਰੇ ਨਸ਼ੇੜੀ ਹੋ ਗਏ। ਉਹ ਉੱਥੇ ਬੈਠੇ ਨੇ, ਉੱਥੇ ਜਾ ਕੇ ਦੇਖ ਤਾਂ ਸਹੀ, ਬਕਵਾਸ ਮਾਰੀ ਜਾਂਦੀ ਆ। ਹੂੰ ਕੋਈ ਇੱਥੇ ਦੇਖੋ ਕਿਹੜੇ ਸੂਬੇ 'ਚ ਨਹੀਂ ਨਸ਼ਾ ਨਸ਼ਾ ਹੈਗਾ, ਕਿਹੜੀ ਕੰਟਰੀ 'ਚ ਨਸ਼ਾ ਨਹੀਂ ਹੈਗਾ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਸਾਰੇ ਨਸ਼ਾ, ਇਕੱਲੇ ਇਹ ਪੰਜਾਬ ਨੂੰ ਜ਼ਿਆਦਾ ਨਿੰਦਦੇ ਨੇ, ਪੂਰੇ ਕਿੱਥੇ ਨਸ਼ਾ ਨਹੀਂ ਵਿਕਦਾ।
ਕਹਿੰਦੇ ਪੰਜਾਬ ਵਾਲਿਆਂ 'ਚ ਹੀ ਜ਼ਿਆਦਾ, ਕਹਿੰਦੇ ਪੰਜਾਬ ਵਾਲੇ ਮਹਿੰਗੀਆਂ ਮਹਿੰਗੀਆਂ ਸ਼ਰਾਬਾਂ ਪੀਂਦੇ ਨੇ, ਚਿੱਟਾ ਲੈਂਦੇ ਨੇ, ਉੱਤੋਂ ਸਾਡੇ ਹਿਮਾਚਲ ਵਾਲੇ ਮੁੰਡਿਆਂ ਨੂੰ ਖਰਾਬ ਕਰ ਰਹੇ ਨੇ ਪੰਜਾਬ ਵਾਲੇ ਆ ਕੇ।
ਅਤੇ ਮੈਨੂੰ ਐਂ ਦੱਸੋ ਵੀ ਫਿਰ ਇਹਦਾ ਮਤਲਬ ਵੀ ਇਹ ਚਿੱਟਾ ਉੱਥੇ ਵਿਕਦਾ ਵਾ, ਹਿਮਾਚਲ ਚਿੱਟਾ ਵੇਚਦੇ ਨੇ ਉਹ,
ਹੂੰ ਹੂੰ
ਤਾਂ ਹੀ ਉੱਥੇ ਜਾ ਕੇ ਚਿੱਟਾ ਪੀਂਦੇ। ਉਹ ਕਿੱਥੋਂ ਲੈ ਕੇ ਜਾਂਦੇ? ਇੱਥੋਂ ਬੋਰੀਆਂ ਭਰ ਕੇ ਜਾਂਦੇ ਨੇ, ਉਹ ਹਿਮਾਚਲ ਜਾ ਕੇ ਚਿੱਟਾ ਪੀਂਦੇ ਨੇ, ਉਹ ਵਿਕਦਾ ਹੀ ਹੋਣਾ ਉੱਥੇ, ਅਤੇ ਵੇਚਦਾ ਕੌਣ ਆ ਫਿਰ?
ਹੂੰ
ਉਹਨੂੰ ਫੜਦੇ ਕਿਉਂ ਨਹੀਂ ਹੈਗੇ?
ਹੂੰ
ਇਹ ਸਾਰੀ ਇੱਕ ਪ੍ਰਾਪੋਗੰਡਾ ਗਾ। ਪੰਜਾਬ ਦੇ ਜੇ ਉੱਥੇ ਜਾਂਦੇ ਨੇ ਸਾਡੇ ਹਿਮਾਚਲ ਦੇ ਵਿੱਚ, ਪਹਿਲਾਂ ਤਾਂ ਕੋਈ ਸਵਾਰੀ ਸਵੂਰੀ ਲੈ ਕੇ ਮੁੰਡੇ ਜਾਂਦੇ ਨੇ, ਜੇ ਜਾਂਦੇ ਨੇ ਉਹ ਸਾਡਾ ਧਾਰਮਿਕ ਸਥਾਨ ਨੇ, ਉਹਨਾਂ ਦੇ ਦਰਸ਼ਨ ਦਿਦਾਰੇ ਕਰਨ ਜਾਂਦੇ।
ਜੀ
ਜਿਹੜੇ ਧਾਰਮਿਕ ਦਰਸ਼ਨ ਦਿਦਾਰੇ ਕਰਨ ਜਾਣਗੇ ਉਹ ਉਹ ਇਹੋ ਜਿਹੇ ਸ਼ਰਾਬਾਂ ਪੀਣਗੇ ਥੋੜ੍ਹਾ।
ਹੂੰ
ਇਹ ਸਾਰੀ ਬਦਨਾਮ ਕਰਨ ਵਾਸਤੇ ਇਹਨਾਂ ਨੇ ਜਿਹੜੀ ਹੈਗੀ ਆ, ਇਸ ਸਾਰੀ ਦਿਹਾੜੀ ਇਹੀ ਕੰਮ ਰਹਿੰਦਾ ਨੂੰ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਪੰਜਾਬ ਨੂੰ ਬਦਨਾਮ ਕਰੀਏ।
ਹੂੰ
ਹੁਣ ਤਾਂ ਇਹਦੇ ਜਿਹੜੇ ਭਾਜਪਾ ਦੇ ਲੀਡਰ ਵੀ ਉਹ ਵੀ ਇਹਨਾਂ ਤੋਂ ਜਿਹੜਾ ਹੈਗਾ ਇਹਦੇ ਮਗਰ ਪੈ ਰਹੇ ਨੇ। ਹਰਜੀਤ ਗਰੇਵਾਲ ਜਿਹੜਾ, ਉਹਨੇ ਵੀ ਕਹਿ ਤਾ ਵੀ ਇਹ ਤਾਂ ਲੋਕਾਂ ਨੂੰ, ਜਿਹੜੇ ਮੰਡੀ ਦੇ ਲੋਕ ਸੀ ਉਹਨਾਂ ਨੇ ਕਿਉਂ ਵੋਟ ਪਾਈ ਇਹਨੂੰ, ਐਵੇਂ ਐਮ ਪੀ ਬਣਾ ਕੇ ਰੱਖਤਾ। ਹੋਰ ਵੀ ਇੱਕ ਹੋਰ ਜਿਹੜੇ ਇੱਧਰ ਭਾਜਪਾ ਦੇ ਨੇ, ਉਹਨਾਂ ਨੇ ਵੀ ਇਹਨੂੰ ਜਦੋਂ ਇਹਨੇ ਸੰਤਾਂ ਬਾਰੇ ਬੋਲਿਆ ਸੀ, ਉਹਨੇ ਵੀ ਚੰਗਾ ਇਹਨੂੰ ਖੜਕਾਇਆ ਅਤੇ ਇਹ ਵੀ ਕਿਹਾ ਵੀ ਸੰਤ ਤਾਂ ਸੰਤ ਜਰਨੈਲ ਸਿੰਘ ਬਣਨ ਵਾਲੇ ਸੰਤ ਸੀਗੇ, ਇਹ ਤੂੰ ਚੰਗਾ ਨਹੀਂ ਕਰ ਰਹੀ। ਫਿਰ ਹਾਈ ਕਮਾਂਡ ਨੇ ਵੀ ਇਹਨੂੰ ਬਹੁਤ ਡਾਂਟਿਆ, ਅਤੇ ਫਿਰ ਵੀ ਇਹ ਜਿਹੜੀ ਜਿਹੜੀ ਖਚਰੀ ਹੋ ਜੇ ਨਾ, ਖਚਰੀ ਜਿਹਦੇ ਦਿਮਾਗ ਖਰਾਬ ਹੋ ਜੇ, ਨਫ਼ਰਤ ਭਰ ਜੇ ਦੇ, ਉਹ ਦੇਖੋ ਅਸੀਂ ਗਲਤ ਫਹਿਮੀ ਦੂਰ ਕਰ ਸਕਦੇ ਹਾਂ, ਪਰ ਜਦੋਂ ਨਫ਼ਰਤ ਭਰ ਜੇ ਉਹ ਨਫ਼ਰਤ ਦੂਰ ਕਰਨੀ ਬਹੁਤ ਔਖੀ ਹੁੰਦੀ ਹੈ।
ਹੂੰ
ਉਹਦੇ ਨਫ਼ਰਤ ਭਰ ਰਹੀ ਹੈ ਮਨ ਦੇ ਵਿੱਚ।
ਅਜਿਹਾ ਕਿਉਂ ਕੀਤਾ ਜਾ ਰਿਹਾ? ਵਾਰੀ-ਵਾਰੀ ਟਿੱਪਣੀਆਂ ਕਰਨੀਆਂ, ਵਾਰੀ-ਵਾਰੀ ਇੱਕੋ ਹੀ ਕੌਮ ਨੂੰ, ਇੱਕੋ ਹੀ ਰਾਜ ਨੂੰ ਟਾਰਗੇਟ ਕਰਕੇ ਗੱਲਾਂ ਕਹਿਣੀਆਂ ਕਿ ਇੱਥੋਂ ਦੇ ਇਹ ਨੇ, ਭਾਵੇਂ ਉਹ ਦਿੱਲੀ ਬੈਠੇ ਸੀਗੇ ਉਦੋਂ ਬਲਾਤਕਾਰ ਕਰਦੇ ਕਰਦੇ ਰਹੇ। ਸੰਤ ਤਾਂ ਕੋਈ ਸੰਤ ਨਹੀਂ ਸੀਗੇ, ਉਹ ਤਾਂ ਅੱਤਵਾਦੀ ਸੀ, ਗੁਰਵਾਦੀ ਸੀਗੇ। ਹੁਣ ਨੌਜਵਾਨਾਂ ਦੇ ਉੱਤੇ ਸਿੱਧਾ ਪੰਜਾਬ ਦੇ ਚਿੱਟਾ ਪੀਂਦੇ ਨੇ, ਹਿਮਾਚਲ ਆ ਕੇ ਖਰਾਬੀਆਂ ਕਰਦੇ। ਕਿਉਂ ਟਾਰਗੇਟ ਕੀਤਾ ਜਾ ਰਿਹਾ ਵਾਰੀ-ਵਾਰੀ ਤੇ ਇਹਦਾ ਜਵਾਬ ਕਿਉਂ ਨਹੀਂ ਦਿੱਤਾ ਜਾ ਰਿਹਾ? ਐਸਜੀਪੀਸੀ ਜਾਂ ਹੋਰ ਵੱਡੀਆਂ ਸੰਸਥਾਵਾਂ ਕਿਉਂ ਨਹੀਂ ਜਿਹੜਾ ਜਵਾਬ ਦੇ ਰਹੀਆਂ?
ਉਹ ਦੇ ਦੇਣਗੇ ਜਵਾਬ। ਜਵਾਬ ਦੇ ਦੱਸੋ, ਇਹਨੇ ਤਾਂ ਭੌਂ ਇਹ ਤਾਂ ਭੌਂਕੀ ਜਾਣਾ ਇਹਨੇ ਤਾਂ। ਸਾਨੂੰ ਮੈਨੂੰ ਲੱਗਦਾ ਲੱਭਣੀ ਪੈਣੀ ਆ ਵਿਚਾਰੀ, ਉਹ ਪਤਾ ਨਹੀਂ ਕਿੱਥੇ ਤੁਰਦੀ ਕੁਲਵਿੰਦਰ ਕੌਰ, ਉਹ ਇਹਦਾ ਦਿਮਾਗ ਠੀਕ ਕਰ ਸਕਦੀ ਆ। ਹੁਣ ਹੀ ਲਿਆਉਣਾ ਪੈਣਾ। ਹੁਣ ਇਹਨਾਂ ਨੇ ਚੱਕ ਕੇ ਉਹ ਬੰਗਲੌਰ ਠੋਕੀ, ਉਹ ਉਧਰ ਇਹਦਾ ਗੇੜਾ ਹੈ ਨਹੀਂਗਾ। ਅੱਗੇ ਇੱਥੋਂ ਜਾਂਦੀ ਸੀ ਚੰਡੀਗੜ੍ਹ ਤੋਂ, ਇੱਥੇ ਬੈਠੀ ਹੁੰਦੀ ਸੀ ਮੂਹਰੇ ਉਹ, ਇਹਨੇ ਉੱਥੇ ਜਾਣ ਕੇ ਬਦਲੀ ਕਰਾਤੀ। ਉਹਦੇ ਸਾਹਮਣੇ ਇਹਦੀ ਜ਼ਰੂਰਤ ਹੀ ਨਹੀਂ ਹੈਗੀ ਵੀ ਉਹਦੇ ਸਾਹਮਣੇ ਆ ਕੇ ਦਿਖਾਵੇ ਕੁਲਵਿੰਦਰ ਕੌਰ ਦੇ। ਇੱਥੋਂ ਬਦਲੀ ਕਰਾਦਾ ਨਾ ਬਦਲੀ ਕਰਾਉਂਦੀ ਇੱਥੇ ਹੀ ਹੁੰਦੀ। ਇੱਥੇ ਪਹਿਲਾਂ ਇੱਕ ਅੱਧੀ ਚਪੇੜ ਨਾਲ ਮਾਰੀ, ਹੁਣ ਉਹਨੇ ਢਾਹ ਕੇ ਕੁੱਟਣੀ ਸੀ ਇਹ। ਅਤੇ ਇਸ ਕਰਕੇ ਜਿਹੜੀ ਸਾਨੂੰ ਤਾਂ ਉਹ ਸਾਡੇ ਬੀਬੀਆਂ ਹੀ ਦਲੇਰ ਨੇ, ਚੜ੍ਹਦੀ ਕਲਾ ਦੀਆਂ ਨੌਜਵਾਨ ਬੱਚੀਆਂ, ਜਿਹੜਾ ਇਹਦਾ ਗਾਹ ਪਾ ਕੇ ਰਹਿੰਦੇ। ਸਾਡੇ ਇੱਥੇ ਇੱਕ ਬੀਬੀ ਰਹਿੰਦੀ ਆ, ਬਜ਼ੁਰਗ ਮਾਈ ਆ, ਇਹਨੇ ਜਦੋਂ ਉਹ ਉੱਥੇ ਬੋਲਿਆ ਸੀਗਾ ਕਿਸਾਨੀ ਅੰਦੋਲਨ ਵਾਲੇ, ਫਿਰ ਇਹਦੀ ਗੱਡੀ ਘੇਰ ਲਈ ਸੀ, ਉਹ ਮੂਹਰੇ ਖੜ੍ਹ ਗਈ ਸੀ। ਫਿਰ ਦੋ ਘੰਟੇ ਇਹਨੂੰ ਗੱਡੀ 'ਚ ਹੀ ਬੰਦ ਰੱਖਿਆ ਕੰਗਣਾ ਨੂੰ। ਫਿਰ ਇਹਨੇ ਉੱਥੇ ਹੱਥ ਜੋੜੇ, ਮਾਫੀ ਮੰਗੀ, ਫਿਰ ਇਹਦੀ ਕਾਰ ਗਾਹਾਂ ਗਈ ਆ। ਇਹ ਤਾਂ ਮਾਈਆਂ ਨੇ ਦੱਬ ਲਈ ਸੀ। ਅਤੇ ਜਿਹੜੇ ਸਿੰਘ ਨੇ ਤਾਂ ਦੂਰ ਦੀ ਗੱਲ ਆ। ਹੁਣ ਇਹ ਚਾਹੁੰਦੀ ਆ ਵੀ ਕੋਈ ਨਾ ਕੋਈ ਸਿੰਘ ਕਾਰਵਾਈ ਇਹ 'ਤੇ ਕਰੇ, ਪਰ ਸਿੱਖ ਅਜੇ ਸੋਚੀ ਜਾਂਦੇ ਨੇ ਵੀ ਕਾਹਨੂੰ ਮੁੜ ਕੇ ਇਹਨਾਂ ਸਾਨੂੰ ਅੱਤਵਾਦੀ ਕਹਿ ਦੇਣਾ ਵੀ ਅੱਤਵਾਦੀ ਆ। ਜਿਹੜੀ ਸਰਕਾਰ ਹੈ ਨਾ ਪੂਰੀ ਸਹਿ ਸਰਕਾਰ ਦੀ, ਅਤੇ ਇਹ ਇਹਨਾਂ ਤੋਂ ਇਹੀ ਕੰਮ ਕਰਾਉਂਦੇ ਨੇ। ਇਹ ਇਹਨੂੰ ਮਰਵਾਉਣਾ ਚਾਹੁੰਦੇ ਨੇ, ਸਾਨੂੰ ਅੱਤਵਾਦੀ ਘੋਸ਼ਿਤ ਕਰਨਾ ਚਾਹੁੰਦੇ ਨੇ। ਠੀਕ ਆ ਨਾ? ਹੁਣ ਇਹ ਇੰਦਰਾ ਗਾਂਧੀ ਨਾ ਬਣੇ ਅਤੇ ਕੋਈ ਬੇਅੰਤ ਸਿੰਘ, ਸਤਵੰਤ ਸਿੰਘ ਆ ਜਾਊਗਾ ਫਿਰ। ਨਾ ਬਣੇ, ਆਪਦੇ ਆਪ ਨੂੰ ਇੰਦਰਾ ਗਾਂਧੀ ਸਾਬਤ ਕਰਨਾ ਚਾਹੁੰਦੀ ਹੈ ਇਹ, ਉਹਦੇ ਨਕਸ਼ੇ ਕਦਮਾਂ 'ਤੇ ਚੱਲ ਕੇ, ਪਰ ਇਹ ਹੈ ਨਹੀਂ।
ਅਜਿਹਾ ਕਿਉਂ? ਕਿਉਂਕਿ ਉਹ ਕਹਿੰਦੇ ਨੇ ਕਿ ਵੀ ਸਿੱਖ ਤਾਂ ਜਿਹੜੇ ਸਰਦਾਰ ਨੇ ਜਿਹੜੇ, ਉਹ ਤਾਂ ਬੜਾ ਸਤਿਕਾਰ ਕਰਦੇ ਨੇ, ਕੁਛ ਕੁ ਨੇ ਕਹਿੰਦੇ ਜਿਹੜੀ ਇਸ ਤਰੀਕੇ ਨਾਲ ਨਫ਼ਰਤ ਫੈਲਾ ਰਹੇ ਨੇ, ਮੇਰਾ ਵਿਰੋਧ ਕਰਦੇ ਨੇ। ਕਹਿੰਦੇ ਚੀਜ਼ਾਂ ਨੇ ਤਾਂ ਹੀ ਤਾਂ ਮੈਂ ਕਹਿ ਰਹੀ ਹਾਂ, ਉਹ ਇਸ ਤਰੀਕੇ ਨਾਲ ਵੀ ਕਹਿ ਰਹੇ ਨੇ। ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਚੀਜ਼ਾਂ ਨੇ ਇਹ ਫਿਰ ਸੁਣਨਗੇ, ਉਹਨਾਂ ਨੂੰ ਲੱਗਿਆ ਕਿ ਕਿ ਮੈਨੂੰ ਧਮਕਾਉਂਦੇ ਨੇ, ਪਹਿਲਾਂ ਵੀ ਕਿਹਾ ਕਿ ਮੈਨੂੰ ਰੇਪ ਦੀਆਂ ਧਮਕੀਆਂ ਦਿੰਦੇ ਨੇ?
ਦੇਖੋ, ਮੈਂ ਤਾਂ ਇਹ ਕਹਿਣਾ ਚਾਹੁੰਦਾ, ਉਹ ਕਹਿੰਦੇ ਵੀ ਕੁਛ ਜਿਹੜੇ ਨੇ, ਜਿਹੜੇ ਇਹਨਾਂ ਦੇ ਬੰਦੇ ਨੇ ਪੰਜਾਬ ਦੇ ਹੀ ਆ, ਉਹ ਹਰਜੀਤ ਗਰ ਇਹਨਾਂ ਦਾ ਹੀ ਆ, ਉਹ ਉਹ ਕਹੀ ਜਾ ਰਿਹਾ ਇਹਨੂੰ, ਉਹਨੂੰ ਕਹਿ ਕੇ ਉਹਦੇ ਨਾਲ ਗੱਲ ਕਰੇ ਤਾਂ ਉਹਦੇ ਨਾਲ ਤਾਂ ਗੱਲ ਕਰੇ।
ਮੰਡੀ ਦੇ ਲੋਕਾਂ ਨੇ ਗਲਤੀ ਕਰ ਲਈ ਇਹਨੂੰ ਜਿਤਾ ਕੇ।
ਹਾਂ ਹਾਂ, ਉਹਦੇ ਨਾਲ ਗੱਲ ਕਰੇ ਫਿਰ। ਪਤਾ ਨਹੀਂ ਕਿਵੇਂ ਬਣ ਗਈ ਮੈਂ ਨਾ ਇਹ। ਹੁਣ ਇਹਨਾਂ ਦੇ ਬੰਦੇ ਆਪ ਹੀ ਕਰੀ ਜਾਂਦੇ ਨੇ, ਅਤੇ ਜਿਹੜੇ ਪੰਜਾਬੀ ਨੇ ਜਦੋਂ ਇਹਨਾਂ ਦੇ ਖੁਦ ਦੇ ਭਾਜਪਾ ਦੇ ਬੰਦੇ ਇਹਨੂੰ ਉਹ ਕਰੀ ਜਾਂਦੇ ਨੇ, ਹੈ ਨਾ, ਇਹਦੀ ਝਾਲ ਚੰਬ ਕਰੀ ਜਾਂਦੇ ਨੇ। ਜਿਹੜੇ ਦੂਜੇ ਨੇ ਪੰਜਾਬੀ, ਉਹ ਤਾਂ ਫਿਰ ਇਹਦੇ ਨਾਲ ਕਰਨੀ ਹੈ ਜਦੋਂ ਪੰਜਾਬੀ ਦੇ ਵਿਰੁੱਧ ਬੋਲਦੀ ਹੈ। ਇਹਨੇ ਆਪਣਾ ਕੰਮ ਕਰਨਾ, ਅਸੀਂ ਆਪਦਾ ਕੰਮ ਕਰਨਾ। ਕੁੱਤੇ ਜਦੋਂ ਹਾਥੀ ਚੱਲਦਾ ਨਾ ਚਾਲ, ਕੁੱਤੇ ਬਹੁਤ ਭੌਂਕਦੇ ਨੇ, ਹਾਥੀ ਮਸਤ ਜਾਂਦਾ ਰਹਿੰਦਾ।
ਅਤੇ ਜਦੋਂ ਉਹਦਾ ਦਾਅ ਲੱਗਦਾ ਫਿਰ ਉਹ ਪੀੜੀ ਉਹ ਹੋ ਜਾਂਦਾ। ਇਸ ਕਰਕੇ ਜਿਹੜੀ ਸਿੱਖ ਕੌਮ ਆ, ਇਹ ਬਹੁਤ ਦੂਰ ਅੰਦੇਸ਼ੀ ਸੋਚਦੇ ਆ, ਬਹੁਤ ਕੁਛ ਸੋਚਦੇ ਆ। ਇਹ ਸਾਨੂੰ ਉਕਸਾਉਂਦੇ ਨੇ ਵੀ ਕੋਈ ਨਾ ਕੋਈ ਇਹ ਗਲਤੀ ਕਰਨ, ਕੋਈ ਨਾ ਕੋਈ ਇਹ ਕੁਛ ਕਰਨ, ਅਸੀਂ ਇਹਨਾਂ ਨੂੰ ਭੰਡੀਏ। ਸਿੱਖ ਸਮਝਦਾਰ ਨੇ, ਬਹੁਤ ਠਰਮੇ ਨਾਲ ਚੱਲਦੇ ਨੇ। ਅਸੀਂ ਇਹੋ ਜਿਹਾ ਨਹੀਂ ਕੋਈ ਚਾਹੁੰਦੇ ਵੀ ਕਿਸੇ ਤਰੀਕੇ ਨਾਲ ਕੋਈ ਵਿਵਾਦ ਖੜ੍ਹਾ ਹੋ ਜੇ ਦੇਸ਼ ਦੇ ਵਿੱਚ ਕੋਈ ਇੱਕ ਦੂਜੇ ਧਰਮ ਪ੍ਰਤੀ। ਇਹ ਫਿਰਕਾ ਪ੍ਰਸਤੀ ਜਿਹੜੀ ਫੈਲਾਉਣਾ ਚਾਹੁੰਦੇ ਨੇ, ਇੱਕ ਦੂਜੇ ਧਰਮ ਨਾਲ ਲੜਾਉਣਾ ਚਾਹੁੰਦੇ ਨੇ। ਪਰ ਜਿਹੜੇ ਸਿਆਣੇ ਲੋਕ ਨੇ ਉਹ ਸਮਝ ਜਾਂਦੇ ਹੁੰਦੇ ਨੇ, ਉਹ ਨਹੀਂ ਲੜਦੇ। ਇਹਨਾਂ ਨੇ ਪਹਿਲਾਂ ਤੋਂ ਹੀ ਉਹੀ ਕੰਮ ਕਰਦੇ ਆਏ ਨੇ ਵੀ ਆਪਸ ਵਿੱਚ ਧਰਮਾਂ ਦਾ ਰੌਲਾ ਪਵਾ ਦਿਓ ਅਤੇ ਆਪਦੀਆਂ ਰੋਟੀਆਂ ਸੇਕੀ ਚੱਲੀਏ। ਹੁਣ ਲੋਕ ਸਮਝਦਾਰ ਹੋ ਗਏ, ਇਹ ਘੱਟ ਗਿਣਤੀਆਂ ਨੂੰ ਦਬਾਉਣਾ ਚਾਹੁੰਦੇ ਨੇ, ਘੱਟ ਗਿਣਤੀਆਂ ਨਹੀਂ ਦਬਦੀਆਂ। ਲੋਕਤੰਤਰ ਦਾ ਰਾਜ ਆ ਅਤੇ ਉਹ ਹਰ ਹੀਲੇ ਜਿਹੜਾ ਇਹਦਾ ਜਵਾਬ ਦਿੰਦੇ ਨੇ ਸਾਰੇ। ਇਹੋ ਜਿਹੇ ਲੋਕਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਅਤੇ ਪੰਜਾਬ ਨੂੰ ਵਾਰ-ਵਾਰ ਭੰਡਣਾ, ਪੰਜਾਬ ਨੂੰ ਵਾਰ-ਵਾਰ ਨੌਜਵਾਨੀ 'ਤੇ, ਕਿਸਾਨੀ 'ਤੇ, ਸੰਤ ਮਹਾਂਪੁਰਸ਼ਾਂ 'ਤੇ ਟਿੱਪਣੀਆਂ ਕਰਨੀਆਂ, ਇਹ ਚੰਗੀ ਗੱਲ ਨਹੀਂ ਹੈ। ਇਹਨੂੰ ਸਮਝ ਜਾਣਾ ਚਾਹੀਦਾ
ਠੀਕ ਅੱਛਾ ਬਾਬਾ ਜੀ, ਦੂਜੇ ਪਾਸੇ ਰਾਮ ਰਹੀਮ ਨੂੰ ਫਿਰ ਤੋਂ ਬਾਹਰ ਕੱਢ ਦਿੱਤਾ ਜੇਲ੍ਹ ਚੋਂ, ਉਹਨੂੰ ਕਿਵੇਂ ਦੇਖਦੇ ਹੋ?
ਇਹਨੂੰ।
ਲਗਾਤਾਰ ਕੋਰਟ ਵੀ ਕਹਿ ਰਹੀ ਸੀ ਕਿ ਇਸ ਤਰੀਕੇ ਦੇ ਡਿਸੀਜਨ ਨਹੀਂ ਲੈਣੇ, ਪਰ ਫਿਰ ਵੀ ਡਿਸੀਜਨ ਲੈਤੇ ਗਏ। ਜੇਲ੍ਹ ਤੋਂ ਬਾਹਰ ਆਇਆ, ਉਸ ਤੋਂ ਬਾਅਦ ਪ੍ਰੋਗਰਾਮ ਰੱਖ ਲਿੱਤੇ ਗਏ ਨੇ, ਮੈਸੇਜ ਜਾਏਗਾ। ਇਹ ਵੀ ਕਿਹਾ ਸੀ ਕਿ ਤੁਸੀਂ ਮੈਸੇਜ ਨਹੀਂ ਕੋਈ ਦੇਣੇ, ਪਬਲਿਕ ਦੇ ਵਿੱਚ ਨਹੀਂ ਆਉਣਾ। ਇਹ ਫਿਰ ਸੌਦਾ ਸਾਧ ਨੂੰ ਮਾਫੀ ਦਿੱਤੀ, ਬਾਹਰ ਕੱਢਿਆ ਗਿਆ। ਇਹ ਚੀਜ਼ਾਂ ਨੇ, ਤੁਸੀਂ ਕਿਵੇਂ ਦੇਖਦੇ ਹੋ, ਇਹ ਕਿਉਂ ਕੀਤਾ ਜਾ ਰਿਹਾ ਵਾਰੀ-ਵਾਰੀ ਇਹ ਚੀਜ਼ਾਂ?
ਦੇਖ, ਵਾਰ-ਵਾਰ ਸਿੱਖਾਂ ਨੂੰ ਚਿੜਾਉਣਾ ਸਿੱਖਾਂ ਦੇ ਜ਼ਖਮਾਂ 'ਤੇ ਲੂਣ ਛਿੜਕਣ ਦਾ ਕੰਮ ਆ ਇਹ। ਉਹ ਬਲਾਤਕਾਰ ਦੇ ਕੇਸ ਦੇ ਵੀਹ ਸਾਲ ਦੀ ਸਜ਼ਾ ਭੁਗਤ ਰਿਹਾ ਉਹ ਬੰਦਾ, ਉਹ ਮਰਡਰ ਕੇਸ ਦੇ ਵਿੱਚ ਉਮਰ ਕੈਦ ਦੀ ਭੁਗਤ ਸਜ਼ਾ ਭੁਗਤ ਰਿਹਾ, ਉਹਨੂੰ ਗਿਆਰ੍ਹਵੀਂ ਚੌਦ੍ਹਵੀਂ ਵੇਰੇ ਜਿਹੜੀ ਹੈਗੀ ਆ ਜਿਹੜੀ ਉਹ ਪਰੋਲ ਦਿੱਤੀ ਗਈ ਆ। ਅਤੇ ਸਾਡੇ ਸਿੰਘ ਨੇ ਜਿਨ੍ਹਾਂ ਨੇ ਤੀਹ ਸਾਲ ਹੋ ਗਏ, ਬੱਤੀ ਸਾਲ ਹੋ ਗਏ, ਚੌਂਤੀ ਸਾਲ ਹੋ ਗਏ, ਅਠਾਈ ਅਠਾਈ ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਅੱਜ ਤੱਕ ਪਰੋਲ ਨਹੀਂ ਦਿੱਤੀ ਗਈ।
ਹੂੰ
ਉਹਨਾਂ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ ਵੀ ਉਹ ਸਿੱਖਾਂ ਦੇ ਘਰਾਂ ਦੇ ਵਿੱਚ ਹੋ ਗਏ, ਜੇ ਕੋਈ ਹੋਰ ਕਿਸੇ ਧਰਮ ਦੇ ਵਿੱਚ ਹੁਣ ਕਾਹਦੇ ਨਾਲ ਛੱਡ ਦੇਣਾ ਸੀਗਾ।
ਹੂੰ ਇਸ ਹਰਿਆਣਾ ਸਰਕਾਰ ਕਰ ਰਹੀ ਹੈ ਵਿਤਕਰਾ ਜਾਣ ਕੇ, ਫਿਰ ਬਾਹਰ ਕੱਢ ਰਹੀ ਹੈ ਇਲੈਕਸ਼ਨਾਂ ਦੇ ਕਰਕੇ।
ਦੇਖੋ, ਸਾਰੀਆਂ ਰਲੀਆਂ ਮਿਲੀਆਂ ਨੇ ਸਰਕਾਰਾਂ, ਹਰਿਆਣਾ ਦੇ ਵਿੱਚ ਵੀ ਇਹ ਸੈਂਟਰ ਸਰਕਾਰ ਵੀ, ਇਹ ਸਾਰੇ ਇਕੱਠੇ ਹੀ ਆ ਇਹਨਾਂ ਦਾ ਕੰਮ, ਅਦਾਲਤਾਂ ਵੀ ਇਹਨਾਂ ਦੀਆਂ ਨੇ, ਸਾਰਾ ਕੁਛ ਇਹਨਾਂ ਦਾ।
ਪਰ ਕੋਰਟਾਂ ਨੇ ਤਾਂ ਸਖਤੀ ਕਰਤੀ ਸੀ, ਕਹਿੰਦੇ ਕਿ ਇਸ ਤਰੀਕੇ ਨਾਲ ਨਹੀਂ ਕਰਨਾ, ਬਿਨਾਂ ਪਿੱਛੇ ਤੋਂ ਇਸ ਤਰੀਕੇ ਨਾਲ ਫਰਲੋ ਨਹੀਂ ਦੇਣੀ, ਪੈਰੋਲ ਨਹੀਂ ਦੇਣੀ।
ਫਿਰ ਹੁਣ ਕਿਉਂ ਦੇਤੀ? ਅਤੇ ਉਹਨਾਂ ਦੇ ਕੋਰਟ ਨੇ ਤਾਂ ਵੀ ਕਿਹਾ ਤੀ ਵੀ ਬਾਹਰੇ ਕਿਸੇ ਪਾਸੇ ਜਾ ਨਹੀਂ ਸਕਦਾ, ਹਰਿਆਣੇ 'ਚ ਵੜ ਹੀ ਨਹੀਂ ਸਕਦਾ, ਉਹ ਤਾਂ ਫਿਰ ਰੱਖੀ ਫਿਰਦਾ। ਫਿਰ ਉਹਨਾਂ ਦੀ ਪਰੋਲ ਰੱਦ ਕਰਕੇ ਉਹਨਾਂ ਨੂੰ ਅੰਦਰ ਫਿਰ ਦਰ ਦੁਬਾਰਾ ਡੱਕਣ, ਗੱਲ ਤਾਂ ਫੇਰ ਬਣਦੀ ਆ।
ਸਿਰਫ ਇਹ ਪਾਣੀ 'ਚ ਡਾਂਗਾਂ ਨੇ, ਹੋਰ ਕੱਖ ਨਹੀਂ ਹੈਗਾ। ਲੋਕਾਂ ਨੂੰ ਮੂਰਖ ਬਣਾਉਂਦੇ ਨੇ, ਵੋਟਾਂ ਲੈਣ ਵਾਸਤੇ ਉਹਨੂੰ ਬਾਹਰ ਲਿਆਂਦਾ ਗਾ। ਪਰ ਇਹ ਮਤ ਸਮਝਣ ਵੀ ਇਹ ਉਹਦੀ ਵੋਟਾਂ ਨਾਲ ਜਿੱਤ ਜਾਣਗੇ। ਇਹ ਭੁਲੇਖੇ ਸੀ ਸਾਡੇ ਪੰਜਾਬ ਵਾਲੇ ਬਾਦਲ ਨੂੰ ਵੀ ਭੁਲੇਖਾ ਸੀਗਾ ਇਸ ਕਰਕੇ ਬਹੁਤ ਵੱਡਾ ਵੀ ਮੈਂ ਪ੍ਰੇਮੀਆਂ ਦੀਆਂ ਵੋਟਾਂ ਨਾਲ ਜਿੱਤ ਜੂੰਗਾ। ਉਹਦੇ ਜਮਾਈ ਨੂੰ ਵੀ ਇਹਨਾਂ ਨੇ ਟਿਕਟ ਦਿੱਤੀ ਸੀ, ਖਨੀ ਕਾਂਗਰਸ ਨੇ ਦਿੱਤੀ, ਕਿਹਨੇ ਦਿੱਤੀ ਸੀ, ਅਤੇ ਉਹ ਹੀ ਬੁਰੀ ਤਰ੍ਹਾਂ ਹਾਰ ਗਿਆ ਸੀ। ਇਹਨਾਂ ਦੀਆਂ ਵੋਟਾਂ ਕਰਕੇ ਕੋਈ ਜਿੱਤਦਾ ਨਹੀਂ ਹੈਗਾ, ਇੱਕ ਭੁਲੇਖੇ ਨੇ ਅਤੇ ਉਹ ਭੁਲੇਖਾ ਹਰਿਆਣੇ ਵਾਲੇ ਲੋਕਾਂ ਨੇ ਕੱਢ ਦੇਣਾ ਇਹਨਾਂ ਦਾ ਜਿਹੜੇ ਸਮਰਥਨ ਲੈਂਦੇ ਨੇ।
ਹੁਣ ਇਕੱਠ ਇਕੱਠ ਸੱਦਿਆ ਹੋਇਆ, ਸਤਸੰਗ ਸੱਦੀ ਹੋਈ ਹੈ, ਲੋਕ ਜਾਣਗੇ ਹੁਣ ਵੱਡੀ ਗਿਣਤੀ ਦੇ ਵਿੱਚ। ਇੱਕ ਪਾਸੇ ਵੋਟਾਂ, ਦੂਜੇ ਪਾਸੇ ਉੱਥੇ ਇਕੱਠ। ਤੁਹਾਨੂੰ ਕੀ ਲੱਗਦਾ ਕਿ ਕਾਨੂੰਨ ਵਿਵਸਥਾ ਵੀ ਠੀਕ ਰੱਖਣੀ ਹੁੰਦੀ ਹੈ, ਪ੍ਰਸ਼ਾਸਨ ਕਿਸ ਪਾਸੇ ਨੂੰ ਧਿਆਨ ਦੇਗਾ ਸਾਰੀਆਂ ਚੀਜ਼ਾਂ?
ਦੇਖੋ, ਜਦੋਂ ਉਹਦੇ ਵਿੱਚ ਲਿਖਿਆ ਵੀ ਚੋਣ ਜਾਬਤਾ ਲੱਗਿਆ, ਕੋਈ ਇਕੱਠ ਨਹੀਂ ਕਰ ਸਕਦਾ, ਫਿਰ ਉਹ ਕਿਵੇਂ ਇਕੱਠ ਕਰ ਸਕਦਾ?
ਹੂੰ
ਸਰਕਾਰ ਦੀ ਸਹਿਮਤੀ ਹੈ ਨਾ ਸੈਂਟਰ ਦੀ।
ਹੂੰ
ਲੋਕਾਂ ਜਿਹੜੇ ਹਰਿਆਣੇ ਦੇ ਲੋਕ ਨੇ, ਉਹਨੂੰ ਭੁਲੇਖਾ ਕੱਢ ਦੇਣਾ ਚਾਹੀਦਾ ਭਾਜਪਾ ਦਾ। ਭਾਜਪਾ ਨੂੰ ਕੋਈ ਵੋਟ ਨਾ ਪਾਵੇ, ਹੋਰ ਜਿਹੜੇ ਮਰਜ਼ੀ ਪਾਰਟੀ ਨੂੰ ਪਾਉਣ। ਮੈਂ ਹਰਿਆਣਾ ਦੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ, ਭਾਜਪਾ ਨੂੰ ਵੋਟ ਨਾ ਪਾਓ, ਇਹਨਾਂ ਦਾ ਭੁਲੇਖਾ ਕੱਢ ਦਿਓ ਵੀ ਜਿਹੜਾ ਇਹ ਰਾਮ ਰਹੀਮ ਆ ਲੰਡੂ ਬੰਦਾ ਅਤੇ ਇਹਦਾ ਭੁਲੇਖਾ ਵੀ ਇਹ ਇਹਦੇ ਕਰਕੇ ਅਸੀਂ ਜਿੱਤ ਜਾਂਗੇ।
ਹੂੰ ਹੂੰ
ਇਹ ਭੁਲੇਖਾ ਹੁਣ ਪੰਜਾਬ ਜਿਹੜੇ ਹਰਿਆਣੇ ਦੇ ਲੋਕ ਉਹ ਕੱਢਣਗੇ ਇਹਨਾਂ ਦਾ।
ਠੀਕ ਹੈ, ਬਹੁਤ ਸ਼ੁਕਰੀਆ। ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਇੱਕ ਪਾਸੇ ਕੰਗਣਾ ਨੂੰ ਲੈ ਕੇ ਤੇ ਦੂਜੇ ਪਾਸੇ ਉਸ ਬਲਾਤਕਾਰੀ ਸੌਦਾ ਸਾਧ ਨੂੰ ਲੈ ਕੇ। ਤਾਂ ਬਾਬਾ ਜੀ ਨੇ ਜਵਾਬ ਦਿੱਤੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਕੰਗਣਾ ਫਿਰ ਤੋਂ ਇਸ ਚੀਜ਼ ਦੇ ਉੱਤੇ ਕੋਈ ਸਪਸ਼ਟੀਕਰਨ ਦਿੰਦੀ ਹੈ ਜਾਂ ਨਹੀਂ, ਇਹ ਦੇਖਣਾ ਹੋਏਗਾ।